ਹੁਣ ਬਾਦਲਕਿਆਂ ਨੂੰ ਢਾਉਣ ਦਾ ਤਾਂ ਫਾਇਦਾ ਹੀ ਕੋਈ ਨਹੀਂ, ਕਿਉਂਕਿ ਬਾਦਲਕਿਆਂ ਦੇ ਪੱਲੇ ਲੋਕਾਂ ਨੇ ਕੱਖ ਨਹੀਂ ਛੱਡਿਆ। ਮਰੇ ਪਏ ਨੂੰ ਬਾਈ ਜੀ ਜਿੰਨਾ ਮਰਜ਼ੀ ਮੁੱਟ ਮਾਰੀ ਜਾਓ। ਉਹਦੇ 'ਚ ਕਹਿ ਰਿਹਾ ਕਿ ਮੇਰੇ ਕੋਲੇ ਹਾਂਜੀ ਨੇ ਸੁੱਖ ਵਿਲਾਸ ਦੇ ਕਾਗਜ਼ ਵੀ ਆ ਗਏ, ਮੇਰੇ ਕੋਲੇ ਇਹਦੇ ਕੀ ਆ ਸਾਰੀਆਂ ਬੱਸਾਂ ਦੇ ਦੋ ਨੰਬਰ ਦੀਆਂ ਦੇ ਕਾਗਜ਼ ਆ ਗਏ। ਉਹ ਜਦੋਂ ਸਾਰਾ ਕੁਝ ਹੈਗਾ ਫਿਰ ਅੰਦਰ ਦੇਣ ਦੇ ਵਿੱਚ ਹਰਜ ਕੀ ਆ? ਇਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਜ਼ਬਤ ਕਰਕੇ ਕੀ ਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਨ ਦਾ ਇੱਕ ਬਿੱਲ ਵਿਧਾਨ ਸਭਾ ਲਿਆ ਸਕਦੀ ਆ, ਫਿਰ ਲੈ ਕੇ ਆਓ ਨਾ ਬਿੱਲ। ਬਾਦਲਕਿਆਂ ਨੇ ਜਦੋਂ ਦੋ ਹਜ਼ਾਰ ਦੋ ਤੋਂ ਸੱਤ ਵਾਲੀ ਸਰਕਾਰ ਕੈਪਟਨ ਦੀ ਬਦਲੀ ਆ, ਉਹਨੇ ਕਿਹਾ ਸੀ, ਕਹਿੰਦੇ ਇਹਦੇ ਪਜਾਮੇ 'ਚ ਅਸੀਂ ਚੂਹੇ ਛੱਡਾਂਗੇ, ਤੇ ਲੋਕਾਂ ਨੇ ਬਾਈ ਜੀ ਮਹੀਨਾ ਸਵਾਦ ਲਿਆ। ਇਹ ਸਵਾਦ ਦੇ ਰਹੇ ਲੋਕਾਂ ਨੂੰ ਤੇ ਲੋਕ ਲੈ ਰਹੇ ਆ। ਚੁੰਗਣੀ ਜਿਹੜੀ ਹੈਗੀ ਆ ਮਗਰ ਦੁੱਧ ਤਾਂ ਹੁੰਦਾ ਨਹੀਂ, ਇਕੱਲਾ ਨਿੱਪਲ ਪਾ ਰੱਖਿਆ ਲੋਕਾਂ ਦੇ ਮੂੰਹ 'ਚ, ਲੋਕ ਚੂਸੀ ਜਾਂਦੇ ਆ। ਭਗਵੰਤ ਮਾਨ ਹੁਣ ਥਾਪੀਆਂ ਮਾਰਦਾ, ਇਹ ਲੰਗੋਟ ਕੱਸ ਕੇ ਜਿਹੜੇ ਆਏ ਆ, ਵੋਟਾਂ ਆ ਗਈਆਂ, ਇਹਨਾਂ ਨੇ ਉਹ ਕੀ ਆ ਨੂਰਾ ਕੁਸ਼ਤੀ ਖੇਡਣੀ ਆ, ਇਹ ਸਾਰੇ ਸ਼ੋਅ ਮੈਚ ਲਾਉਣਗੇ। ਉਧਰੋਂ ਉਹਨੇ ਵੀ ਮਾਰਨੇ ਆ, ਸਿਰਫ ਗੱਲਾਂ ਨਾਲ ਮਾਰ ਕੇ ਕੀ ਆ ਸਵਾਦ ਦੇਣਾ ਲੋਕਾਂ ਨੂੰ। ਅਸੀਂ ਘਰੇ ਬੈਠੇ ਕੀ ਆ ਮਿਰਚ ਮਸਾਲਾ ਜਿਹੜਾ ਇਹਨਾਂ ਦਾ ਲਾਉਣਾ ਉਹਦਾ ਸਵਾਦ ਲੈਂਦੇ ਆ। ਮੇਰੇ ਖਿਆਲ 'ਚ ਹੁਣ ਮੁੰਡੇ ਮਾਰੇ ਜਾਣਗੇ ਪੰਜਾਬ ਦੇ, ਤੇ ਉਹਦੇ ਤਹਿਤ ਮੈਂ ਕਹਿੰਦਾ ਕਿਸੇ ਨੂੰ ਵੀ ਚੱਕ ਕੇ ਖਪਾ ਦਿੱਤਾ ਜਾ ਸਕਦਾ। ਜਿਹੜੇ ਸਿਸਟਮ ਦੇ ਖਿਲਾਫ ਚੋਟ ਕਰਨ ਵਾਲੇ ਬੰਦੇ ਆ, ਆਉਣ ਵਾਲੇ ਟਾਈਮ 'ਚ ਤੁਹਾਨੂੰ ਉਹ ਵੀ ਥਿਆਉਣੇ ਨਹੀਂ, ਕਿਉਂਕਿ ਜਿਵੇਂ ਖਾਲੜੇ ਵਰਗੇ ਗਾਇਬ ਹੋਏ ਆ ਨਾ ਪੰਜਾਬ 'ਚ, ਉਹ ਗਾਇਬ ਹੋਣ ਦਾ ਖਦਸ਼ਾ ਅੱਜ ਵੀ ਹੋਇਆ ਖੜਾ। ਇਹ ਕਦੇ ਬਿਆੰਤੇ ਬੁੱਚੜ ਵਾਲਾ ਕਹਿੰਦੇ ਜਿਵੇਂ ਕਹਿੰਦੇ ਆ ਨਾ, ਉਹਦਾ ਫੇਸ ਲਾ ਕੇ ਕੇ ਲੋਕ ਸ਼ੇਅਰ ਕਰ ਰਹੇ ਆ ਪੋਸਟਾਂ। ਮੈਂ ਤਾਂ ਇਹੀ ਕੀ ਆ ਖਦਸ਼ਾ ਲੋਕਾਂ ਦੇ ਦਿਮਾਗ 'ਚ ਕਿਉਂ, ਕਿਉਂਕਿ ਪਹਿਲਾਂ ਸਾਡੇ ਨਾਲ ਹੋਈ ਆ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਲ ਭਗਵੰਤ ਸਿੰਘ ਮਾਨ ਦੇ ਖਿਲਾਫ ਜਿਹੜਾ ਆ ਉਹ ਮਾਣਹਾਨੀ ਦਾ ਕੇਸ ਦਰਜ ਕੀਤਾ ਗਿਆ ਹੈ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਦਾ ਅੱਜ ਸਵੇਰੇ ਟਵੀਟ ਵੀ ਆਉਂਦਾ ਆ। ਟਵੀਟ ਦੇ ਵਿੱਚ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਕੇਸ ਦਰਜ ਕਰਵਾਉਣਾ ਤਾਂ ਕੇਸ ਦਰਜ ਕਰਵਾ, ਤੇ ਮੈਂ ਤਾਂ ਹਰ ਮਹੀਨੇ ਜਿਹੜੀ ਹੈਗੀ ਤਾਰੀਖ ਉਹ ਪਵਾਇਆ ਕਰੂੰਗਾ। ਹੋਰ ਵੀ ਬੜੀਆਂ ਗੱਲਾਂ ਕਰਦੇ ਨੇ ਕਿ ਮੈਂ ਬਹੁਤ ਕੁਝ ਖੁਲਾਸੇ ਜਿਹੜੇ ਹੈਗੇ ਉਹ ਸਾਹਮਣੇ ਕਰੂੰ, ਕਿਉਂਕਿ ਮੈਂ ਲੋਕਾਂ ਦੀ ਗੱਲ ਕਰ ਰਿਹਾ ਤੇ ਤੁਸੀਂ ਆਪਣੀ ਜੱਦੀ ਜ਼ਮੀਨਾਂ ਦੀ ਜਿਹੜੀ ਗੱਲ ਕਰ ਰਹੇ ਹੋ। ਖਾਸ ਗੱਲ ਇਹ ਹੈ ਕਿ ਇਹਨਾਂ ਸਾਰੇ ਮਸਲਿਆਂ ਦਾ ਪੰਜਾਬ ਦੀ ਸਿਆਸਤ ਦੇ ਨਾਲ ਕੀ ਲੈਣ ਦੇਣਾ ਜਾਂ ਪੰਜਾਬ ਦੇ ਮੁੱਦਿਆਂ ਦੇ ਨਾਲ ਕਿੰਨੀ ਕੁ ਵਾਕਫੀ ਹੈ, ਉਸ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਰੁਪਿੰਦਰ ਹੋਣਗੇ। ਰੁਪਿੰਦਰ ਬਾਈ, ਸਭ ਤੋਂ ਪਹਿਲਾਂ ਤਾਂ ਇਹੀ ਦੱਸਿਓ ਕਿ ਜਿਵੇਂ ਮੈਂ ਗੱਲ ਕੀਤੀ ਕਿ ਪੰਜਾਬ ਦੇ ਮੁੱਦਿਆਂ ਦੇ ਨਾਲ ਕਿੰਨੀ ਕੁ ਵਾਕਫੀ ਹੈ ਇਹਨਾਂ ਗੱਲਾਂ ਦੀ, ਜਿਹੜੀਆਂ ਚੀਜ਼ਾਂ ਹੁਣ ਚੱਲੀ, ਹਾਲਾਂਕਿ ਇਹ ਚੀਜ਼ਾਂ ਪਹਿਲਾਂ ਵੀ ਚੱਲੀਆਂ, ਨਵੰਬਰ ਦੀ ਡਿਬੇਟ ਦੀ ਗੱਲ ਕਰੀਏ ਉਦੋਂ ਵੀ ਥਾਪੀਆਂ ਦੋਹਾਂ ਤਿੰਨਾਂ ਚਾਰਾਂ ਪਾਸਿਓਂ ਵੱਜੀਆਂ, ਹੁਣ ਫਿਰ ਥਾਪੀਆਂ ਵਾਲੀ ਖੇਡ ਸ਼ੁਰੂ ਹੋ ਗਈ।
ਥਾਪੀਆਂ ਵਾਲੀ ਬਾਈ ਮੈਂ ਨਾ ਅਕਸਰ ਇਸ ਆਪਦੇ ਪੇਜ ਤੋਂ ਵੀ ਇੱਕ ਗੱਲ ਕਹਿਣਾ ਵੀ ਇਹ ਨੂਰਾ ਕੁਸ਼ਤੀ ਖੇਡਦੇ ਆ, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਮਾ ਕਿ ਸ਼ੋਅ ਮੈਚ ਲਾਉਂਦੇ ਆ, ਤੇ ਸ਼ੋਅ ਮੈਚ ਲੋਕ ਸਾਡੇ ਹੈਗੇ ਉਹ ਤਮਾਸ਼ਾ ਦੇਖਣ ਦੇ ਆਦੀ ਆ, ਤੇ ਤਮਾਸ਼ਮੀਰ ਸਮਾਜ ਹੈਗਾ।
ਹਾਂ ਹੂੰ ਹੂੰ
ਹੁਣ ਤਾੜੀਆਂ ਦੇਖਿਓ ਪੈਂਦੀਆਂ, ਲੋਕ ਤਾੜੀਆਂ ਬੜੀਆਂ ਮਾਰਨਗੇ। ਭਗਵੰਤ ਮਾਨ ਦੇ ਜਿਹੜੇ ਮਗਰ ਪੂਛਾਂ ਨੇ ਉਹਨਾਂ ਨੇ ਬੜਾ ਖੁਸ਼ ਹੋਣਾ, ਦੇਖਿਆ ਸਾਡੇ ਵਾਲੇ ਨੇ ਆਹ ਕਰਤਾ।
ਹੂੰ ਹੂੰ
ਉਧਰੋਂ ਸੁਖਬੀਰ ਬਾਦਲ ਦੇ ਜਿਹੜੇ ਹੈਗੇ ਆ ਉਹ ਵੀ ਮੁੜ ਕੇ ਪਿੱਛੋਂ ਮਾ ਕੇ ਤਾੜੀਆਂ ਮਾਰਨਗੇ ਵੀ ਦੇਖੋ ਸਾਡੇ ਵਾਲੇ ਨੇ ਮਾ ਕੇ ਐਂ ਕਰਤਾ, ਮਾਨਹਾਨੀ ਦਾ ਪਰਚਾ ਕਰਾਤਾ।
ਹੂੰ ਹੂੰ
ਪਰ ਤੁਹਾਡੇ ਵਾਲੀ ਗੱਲ ਆ ਵੀ ਇਹਦੇ ਪੰਜਾਬ ਨਾਲ ਰੈਲੇਵੈਂਸ ਕੀ ਆ, ਪੰਜਾਬ ਦੇ ਮੁੱਦਿਆਂ ਦੇ ਨਾਲ? ਸਭ ਤੋਂ ਵੱਡਾ ਮਸਲਾ ਤਾਂ ਤੁਹਾਨੂੰ ਮੈਂ ਸਵਾਲ ਕਰਦਾ, ਜੇ ਤਾਂ ਹੈਗੀ ਆ ਫਿਰ ਤਾਂ ਤਾੜੀਆਂ ਪਾਇਓ, ਨਾਲੇ ਤੁਸੀਂ ਦੱਬ ਦੱਬ ਕੇ ਸ਼ੇਅਰ ਵੀ ਕਰਿਓ।
ਹੂੰ ਹੂੰ
ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਬਾਈ ਜੀ, ਇਹ ਪਹਿਲੀ ਵਾਰ ਤੁਹਾਡੇ ਯਾਦ ਹੋਊ, ਮੈਂ ਕਹਿਣਾ ਵੀ ਇਹੀ ਬਾਦਲਕਿਆਂ ਨੇ ਜਦੋਂ ਦੋ ਹਜ਼ਾਰ ਦੋ ਤੋਂ ਸੱਤ ਵਾਲੀ ਸਰਕਾਰ ਕੈਪਟਨ ਦੀ ਬਦਲੀ ਆ, ਉਹਨੇ ਕਿਹਾ ਸੀ, ਕਹਿੰਦੇ ਇਹਦੇ ਪਜਾਮੇ 'ਚ ਅਸੀਂ ਚੂਹੇ ਛੱਡਾਂਗੇ, ਤੇ ਲੋਕਾਂ ਨੇ ਬਾਈ ਜੀ ਮਹੀਨਾ ਸਵਾਦ ਲਿਆ।
ਹੂੰ ਹੂੰ
ਇਹ ਸਵਾਦ ਦੇ ਰਹੇ ਲੋਕਾਂ ਨੂੰ ਤੇ ਲੋਕ ਲੈ ਰਹੇ ਆ। ਲੋਕ ਜਿਵੇਂ ਕੀ ਆ, ਲੋਕ ਨਾ ਮੈਂ ਕਿ ਉਹ ਚੁੰਗਣੀ ਜਿਹੜੀ ਹੈਗੀ ਆ, ਮਗਰ ਦੁੱਧ ਤਾਂ ਹੁੰਦਾ ਨਹੀਂ, ਇਕੱਲਾ ਨਿੱਪਲ ਪਾ ਰੱਖਿਆ ਲੋਕਾਂ ਦੇ ਮੂੰਹ 'ਚ, ਲੋਕ ਚੂਸੀ ਜਾਂਦੇ ਆ। ਹੁਣ ਉਹੀ ਕੰਮ ਕੀ ਆ, ਹੁਣ ਭਗਵੰਤ ਮਾਨ ਦੇ ਇਸ ਟਵੀਟ ਦਾ ਲੋਕ ਸਵਾਦ ਲੈਣਗੇ। ਹੁਣ ਸਵਾਦ ਦੇ ਵਿੱਚ ਲੋਕਾਂ ਨੇ ਕੱਢਣਾ ਕਰਨਾ ਕੁਝ ਨਹੀਂ ਹੈ। ਹੁਣ ਮੈਂ ਕਹਿਣਾ ਵੀ ਇਹ ਛੱਡੋ, ਇਹ ਨੂਰਾ ਕੁਸ਼ਤੀ ਅੱਜ ਦੀ ਨਹੀਂ, ਲੋਕ ਦੇਖਦੇ ਨੂੰ ਵੀਹ ਸਾਲ ਹੋ ਗਏ ਤੇ ਲੋਕ ਸੋਸ਼ਲ ਮੀਡੀਆ ਨਾਲ ਇੰਨੇ ਅਟੈਚ ਹੋ ਚੁੱਕੇ ਆ, ਲੋਕ ਨਾ ਤਾਂ ਘਰਾਂ ਚੋਂ ਨਿਕਲਦੇ ਆ। ਹੁਣ ਰਜਾਈਆਂ 'ਚ ਲੋਕ ਤਾੜੀਆਂ ਪਾਉਣਗੇ, ਠੀਕ ਹੈ ਨਾ, ਤਮਾਸ਼ਾ ਦੇਖਣਗੇ। ਤੇ ਮਦਾਰੀ ਆ ਜਿਹੜੇ ਮਦਾਰੀ ਨੇ, ਮੈਂ ਤਾਂ ਪਹਿਲਾਂ ਕਹਿੰਦਾ ਵੀ ਪ੍ਰੋਫੈਸ਼ਨਲ ਮਦਾਰੀ ਆ ਤਾਂ, ਠੀਕ ਹੈ ਨਾ, ਡੁਗਡੁਗੀ ਵਜਾਈ ਆ, ਹੁਣ ਉਧਰੋਂ ਉਹਨੇ ਛੱਡਤੀ ਕਿਉਂਕਿ ਇਲੈਕਸ਼ਨ ਸਿਰ ਤੇ ਆ ਗਈ ਆ। ਇਲੈਕਸ਼ਨ ਤੋਂ ਪਹਿਲਾਂ ਹਰ ਵਾਰ ਹੁੰਦਾ। ਮੈਂ ਤਾਂ ਭਗਵੰਤ ਮਾਨ ਜੀ ਨੂੰ ਕੋਈ ਗੱਲ ਕਹਿਣਾ ਕਿ ਭਗਵੰਤ ਮਾਨ ਜੀ ਦੋ ਸਾਲ ਹੋ ਗਏ ਤੇ ਦੋ ਸਾਲਾਂ ਦੇ ਵਿੱਚ ਮੈਂ ਕਹਿਣਾ ਵੀ ਕਿਸੇ ਕੰਧ ਤੇ ਸਾਨੂੰ ਅੱਜ ਤੱਕ ਕਦੇ ਪੋਸਟਰ ਨਹੀਂ ਦਿਖਿਆ ਜੀ ਚ ਬਾਦਲ ਦੇ ਹੱਥ ਕੜੀ ਲੱਗੀ ਦਿਖਾਈ ਹੋਵੇ। ਪੰਦਰਾਂ ਸਾਲ ਤੋਂ ਜਿਹੜਾ ਤੁਸੀਂ ਕਹਿੰਦੇ ਸੀਗੇ ਪੁਸ਼ਤ ਪਨਾਹੀ ਡਰੱਗ ਵਾਲਿਆਂ ਦੀ ਕਰਦਾ ਮਜੀਠੀਆ, ਉਹਦੇ ਤੇ ਕੋਈ ਠੋਸ ਕਾਰਵਾਈ ਕੀਤੀ ਹੋਵੇ ਤੇ ਨਾ ਹੀ ਮੈਂ ਕਿ ਕੈਪਟਨ ਕਿਆਂ ਤੇ। ਹੁਣ ਅੱਜ ਵਾਲੇ ਮੈਂ ਉਹਦੇ ਚ ਕਹਿ ਰਿਹਾ, ਮੇਰੇ ਕੋਲ ਸੁੱਖ ਵਿਲਾਸ ਵਾਲੇ ਕਾਗਜ਼ ਵੀ ਪਏ ਆ, ਮੇਰੇ ਕੋਲੇ ਬੱਸਾਂ ਦੇ ਕਾਗਜ਼ ਵੀ ਪਏ ਆ। ਇਹੀ ਬੱਸਾਂ ਦੀ ਗੱਲ ਕੈਪਟਨ ਕਰਦਾ ਹੁੰਦਾ ਸੀ, ਕਹਿੰਦਾ ਇਹਨਾਂ ਸਾਰੀਆਂ ਬੱਸਾਂ ਦੇ ਘੋੜੇ ਛਾਪ ਦੂੰ। ਮੈਂ ਕਹਿਣਾ ਵੀ ਲੋਕਾਂ ਨੇ ਤਮਾਸ਼ਾ ਦੇਖਣਾ, ਕਰਨਾ ਇੱਕ ਦੂਜੇ ਦਾ ਕੁਝ ਨਹੀਂ, ਸਭ ਰਲੇ ਮਿਲੇ ਆ, ਚੋਰਾਂ ਨਾਲ ਕੁੱਤੀ ਰਲੀ ਵੀ ਆ। ਤੇ ਸਾਰਾ ਜਿਹੜਾ ਤਮਾਸ਼ਾ ਹੁਣ ਇਹਨਾਂ ਨੂੰ ਦਿਖਾਇਆ ਜਾ ਰਿਹਾ। ਹੁਣ ਅੱਜ ਉਹ ਕਹਿ ਰਿਹਾ ਵੀ ਕਿ ਮੈਂ ਸੁੱਖ ਵਿਲਾਸ ਦਾ ਫਲਾਨਾ ਫਲਾਨਾ ਚੀਜ਼ਾਂ ਦਾ ਬੱਸਾਂ ਦੇ ਸਾਰਿਆਂ ਦੇ ਸਾਡੇ ਕੋਲੇ ਕਾਗਜ਼ ਆ, ਤੇ ਕਾਗਜ਼ ਸਿਰ 'ਚ ਮਾਰਨ ਨੂੰ ਰੱਖਿਆ, ਤੁਸੀਂ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਤੇ ਕਿੱਦੇ ਮੈਂ ਤਾਂ ਕਹਿਣਾ ਵੀ ਆ ਜਿਹੜੇ ਪੋਸਟਰ ਲੱਗੀ ਜਾਂਦੇ ਆ, ਫਲੈਕਸਾਂ ਲੱਗੀ ਜਾਂਦੀਆਂ, ਉਹ ਕਹਿੰਦੇ ਆ ਵੀ ਅੱਜ ਚਾਰ ਸੌ ਬੰਦਾ ਰਿਸ਼ਵਤ ਵਾਲਾ ਫੜ ਲਿਆ ਜੀ, ਆ ਚਾਰ ਸੌ ਬੰਦਾ ਮਾਰ ਕੇ ਪੰਜਾਬ ਨੂੰ ਲੁੱਟਣ ਵਾਲਾ ਫੜ ਲਿਆ। ਲੁੱਟਣ ਵਾਲਾ ਤਾਂ ਇੱਕੋ ਹੀ ਇਕੱਲਾ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇਕੱਤੀ ਹਜ਼ਾਰ ਕਰੋੜ ਦਾ ਘਪਲਾ ਕੈਪਟਨ ਕਹਿੰਦਾ ਸੀ ਕੱਢ ਕੇ ਲਿਆਉਂ, ਉਹ ਵੀ ਦਸ ਸਾਲ ਸੁੱਖ ਮਾਣ ਗਿਆ। ਤੇ ਉਦੋਂ ਬਾਅਦ ਮੈਂ ਕਹਿਣਾ ਵੀ ਇਹ ਵੀ ਹੁਣ ਪੰਜ ਸਾਲ ਟਪਾ ਲੈਣਗੇ, ਕਿਉਂਕਿ ਇੱਕ ਕੇਸ ਨੂੰ ਬਾਈ ਜੀ ਜਾਣ ਦੇ ਉੱਤੇ ਨਾ ਟਰਾਇਲ ਦੇ ਉੱਤੇ ਜਾਂਦੇ ਪੰਜ ਸੱਤ ਸਾਲ ਲੱਗ ਜਾਂਦੇ ਆ। ਤੇ ਦੋ ਸਾਲ ਤਾਂ ਇਹਨਾਂ ਨੇ ਸਵਾਦ ਲੈਣ ਚ ਕੱਢਤਾ ਸੀਐਮ ਦੀ ਕੁਰਸੀ ਦਾ, ਤੇ ਹੁਣ ਜਿਹੜੇ ਤਿੰਨ ਸਾਲ ਰਹਿ ਗਏ, ਤਿੰਨ ਸਾਲਾਂ ਦੇ ਵਿੱਚ ਹੁਣ ਇਹ ਤਮਾਸ਼ੇ ਦਿਖਾਉਣਗੇ, ਆ ਵੋਟਾਂ ਟੱਪ ਜਾਣਗੇ, ਉਦੋਂ ਬਾਅਦ ਸਾਡੇ ਲੋਕ ਫੇਰ ਕੀ ਆ ਠੱਗੇ ਹੋਏ ਮਹਿਸੂਸ ਕਰਨਗੇ। ਹੁਣ ਇਹ ਬੜਕਾਂ ਜਿਹੜੀਆਂ ਮਾਰਦੇ ਆ, ਮੈਨੂੰ ਇਹ ਦੱਸ ਦਿਓ ਵੀ ਪੰਜਾਬ ਦੀ ਕੀ ਬੇਰੁਜ਼ਗਾਰੀ ਹੱਲ ਹੋ ਜੂ, ਕੀ ਨਸ਼ੇ ਦਾ ਮੁੱਦਾ ਹੱਲ ਹੋ ਜੂ, ਕੀ ਪੰਜਾਬ ਦੇ ਮੈਂ ਕਚਹਿਰੀਆਂ 'ਚੋਂ ਰਿਸ਼ਵਤ ਲੈਣੀ ਬੰਦ ਕਰਤੀ, ਕਿਹੜਾ ਮਸਲਾ ਯਾਰ ਜਿਹੜਾ ਪੰਜਾਬ ਦਾ ਹੱਲ ਹੋਇਆ? ਸਿਰਫ ਲੋਕੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨਾਂ ਮਦਾਰੀਆਂ ਦੀ ਡੁਗਡੁਗੀ ਤੇ ਨੱਚਣਾ ਬੰਦ ਕਰ ਦਿਓ। ਤੇ ਨੱਚਦੇ ਕੌਣ ਨੇ? ਉਹੀ ਜਿਹੜੇ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਦੇ ਚਮਚੇ ਹੁੰਦੇ ਸੀ, ਹੁਣ ਇਹਨਾਂ ਦੇ ਚਮਚੇ ਉਦੋਂ ਵੀ ਮਾੜੇ ਹੋ ਚੁੱਕੇ ਆ। ਮੈਂ ਇਸੇ ਗੱਲ ਕਰਕੇ ਕਹਿਣਾ ਕਿ ਲੋਕਾਂ ਨੂੰ ਆਪਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਸੋਸ਼ਲ ਮੀਡੀਆ ਐਡਾ ਤਕੜਾ ਹਥਿਆਰ ਆ। ਕਿਹੜਾ ਬੰਦਾ ਆਪਦੇ ਪਿੰਡ ਦੇ ਵਿੱਚ, ਮੈਂ ਕਹਿਣਾ ਬਾਈ ਜੀ ਸਾਡੇ ਪਿੰਡ ਕੱਲ੍ਹ ਇੱਕ ਚਿੱਟੇ ਨਾਲ ਮੌਤ ਹੋਈ, ਲਿਆ ਕੇ ਘਰਦਿਆਂ ਨੇ ਸੈਂ ਤਾਂ ਟਾਇਲਟ ਦੇ ਵਿੱਚ ਬੈਠਾ ਮੁੰਡਾ ਟੀਕਾ ਲਾਉਂਦਾ ਮਰ ਗਿਆ, ਤੇ ਜਦੋਂ ਗੱਲ ਕੀਤੀ ਉਹ ਕਹਿੰਦੇ ਜੀ ਅਟੈਕ ਹੋ ਗਿਆ। ਉੱਥੇ ਬੋਲਣ ਨੂੰ ਤਿਆਰ ਨਹੀਂ, ਪੁੱਤ ਮਰਵਾਈ ਜਾਂਦੇ ਆ, ਪਰ ਜਿੱਥੇ ਬੋਲਣ ਦਾ ਮਾ ਕੇ ਜਿੱਥੇ ਫਰਜ਼ ਆ ਉੱਥੇ ਤਾਂ ਅਸੀਂ ਕੀ ਆ ਚੁੱਪਾਂ ਧਾਰ ਲੀਆਂ। ਤੇ ਉੱਥੇ ਜਿਹੜੇ ਇਹਨਾਂ ਦੇ ਪਿੰਡਾਂ ਦੇ ਘੜੰਮ ਚੌਧਰੀ ਉਹ ਸੰਸਕਾਰ ਕਰਾਉਣ ਦੇ ਵਾਸਤੇ ਕਾਹਲੇ ਹੋ ਜਾਂਦੇ ਆ ਜਿੱਥੇ ਪੁੱਤ ਮਰੀ ਜਾਂਦੇ ਆ। ਤੇ ਜਿੱਥੇ ਮੈਂ ਕਹਿਣਾ ਕੱਢਣ ਪਾਉਣ ਨੂੰ ਕੁਝ ਨਹੀਂ ਹੈ, ਨਾ ਤਾਂ ਸੁਖਬੀਰ ਅੰਦਰ ਹੋਣਾ, ਨਾ ਸੁਖਬੀਰ ਦੀ ਜਾਇਦਾਦ ਦਾ ਕੁਝ ਹੋਣਾ। ਹਾਂ, ਹਿੱਸੇ ਪੱਤੀਆਂ ਜ਼ਰੂਰ ਵੰਡਾਏ ਜਾਣਗੇ, ਨਵਿਆਂ ਨੇ ਆਪਦੀਆਂ ਜਾਇਦਾਦਾਂ ਬਣਾ ਲੈਣੀਆਂ ਨੇ, ਤੇ ਸਾਰਾ ਕਾਰੋਬਾਰ ਇਸੇ ਤਰੀਕੇ ਨਾਲ ਚੱਲਣਾ। ਇਹ ਨੂਰਾ ਕੁਸ਼ਤੀ ਜਿਹੜੀ ਇਹ ਖੇਡ ਰਹੇ ਆ, ਇਹ ਸਿਰਫ ਤਮਾਸ਼ੇ ਆ, ਲੋਕ ਤਮਾਸ਼ਾ ਦੇਖਣ ਦੇ ਆਦੀ ਬਣ ਚੁੱਕੇ ਆ। ਤੇ ਤੁਸੀਂ ਤਮਾਸ਼ਾ ਦੇਖਣ ਦੀ ਥਾਂ ਤੇ ਇਸ ਪੋਸਟ ਦੇ ਥੱਲੇ ਨਾ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਭਾਲਦੇ ਕੀ ਹੋ। ਜੇ ਤਾਂ ਤਮਾਸ਼ੇ ਦੇਖਣ ਵਾਲੇ ਹੋ ਫਿਰ ਤਾਂ ਠੀਕ ਆ, ਤਾੜੀਆਂ ਵੀ ਪਾਇਓ, ਤੁਸੀਂ ਉਹਨਾਂ ਦੀਆਂ ਪੋਸਟਾਂ ਲਾਈਕ ਤੇ ਸ਼ੇਅਰ ਕਰਿਓ। ਤੇ ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਉਹਨਾਂ ਚੋਂ ਨਿਕਲਣਾ ਕੁਝ ਨਹੀਂ, ਫਿਰ ਆਪਣੇ ਮੁੱਦਿਆਂ ਦੇ ਉੱਤੇ ਆਪ ਲਿਖ ਕੇ ਪੋਸਟ ਪਾਇਆ ਕਰੋ Facebook ਤੇ, ਭਾਵੇਂ ਸੌ, ਦੋ ਸੌ, ਢਾਈ ਸੌ ਜਿੰਨਾ ਬੰਦਾ ਤੁਹਾਡੇ ਨਾਲ ਜੁੜਿਆ, ਉਹ ਗੱਲਾਂ ਨੂੰ ਅੱਗੇ ਤੋਂ ਅੱਗੇ ਕੋਈ ਚੰਗੀ ਪੋਸਟ ਆਉਂਦੀ ਆ ਕੋਈ ਪੰਜਾਬ ਦੇ ਮੁੱਦੇ ਤੇ, ਉਹਨੂੰ ਸ਼ੇਅਰ ਕਰ ਦਿਆ ਕਰੋ। ਹੁਣ ਤੁਹਾਡੇ ਵਰਗੇ ਭਰਾ ਠੰਡ 'ਚ ਬਾਈ ਜੀ, ਤੁਸੀਂ ਅੱਜ ਕੀ ਆ ਪੰਜਾਬ ਦੇ ਮੁੱਦਿਆਂ ਤੇ ਕੋਈ ਬੰਦੇ ਨਾਲ ਚਰਚਾ ਕਰਨੀ ਆ, ਹੁਣ ਉਹਨਾਂ ਬੰਦੇ ਜਿਹੜੇ ਚਰਚਾ ਕਰਨ ਨੂੰ ਤਿਆਰ ਨੇ ਉਹਨਾਂ ਦੇ ਚੈਨਲਾਂ ਦੇ ਉੱਤੇ ਕਿਸ ਤਰੀਕੇ ਨਾਲ, ਮੈਨੂੰ ਪਤਾ ਤੁਸੀਂ ਵੀ ਇਹ ਚੀਜ਼ ਬਿਆਨ ਕਰਦੇ ਰਹਿੰਦੇ ਹੋ ਤੇ ਅਸੀਂ ਸਾਰੇ ਬਿਹਤਰ ਜਾਣਦੇ ਹਾਂ, ਸਾਡਾ ਪੇਜ ਵੀ ਬੰਦ ਕਰਵਾਇਆ ਇਹਨਾਂ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਪੰਜਾਬ ਦੇ ਮੁੱਦਿਆਂ ਤੇ, ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਨਾਲੋਂ ਇਹ ਗਾਂਹ ਚੱਲ ਲੰਘ ਚੁੱਕੇ ਆ। ਉਹਨਾਂ ਨੇ ਕਦੇ ਮੈਂ ਕਹਿੰਦਾ ਮੀਡੀਆ ਦਾ ਇੰਨਾ ਗਲਾ ਨਹੀਂ ਘੁੱਟਿਆ ਸੀ ਜਿੰਨਾ ਹੁਣ ਗਲਾ ਘੁੱਟ ਚੁੱਕਿਆ। ਅੱਜ ਕਿਸੇ ਦਾ ਸਾਹ ਕੱਢਣਾ ਬੰਦ ਆ, ਸਿਰਫ ਉਹੀ ਚੀਜ਼ ਸਾਨੂੰ ਦਿਖਾਈ ਦੇ ਰਹੀ ਆ ਜਿਹੜੀ ਉਹ ਦਿਖਾਉਣੀ ਚਾਹੁੰਦੇ ਆ। ਤੇ ਜਿਹੜਾ ਕੋਈ ਚੰਗਾ ਚੈਨਲ ਗੱਲ ਕਰਦਾ, ਤੁਹਾਡੇ ਵਰਗਿਆਂ ਦੀ ਕੋਈ ਰੇਂਜ ਦੇ ਉੱਤੇ ਵੀ ਚੈੱਕ ਲੱਗਿਆ, ਕੋਈ ਕਿਸ ਤਰੀਕੇ ਨਾਲ ਮਾ ਕੇ ਲਵਾ ਦਿੰਦੇ ਆ। ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜਿਹੜਾ ਭਗਵੰਤ ਮਾਨ ਹੁਣ ਥਾਪੀਆਂ ਮਾਰਦਾ, ਇਹ ਲੰਗੋਟ ਕੱਸ ਕੇ ਜਿਹੜੇ ਆਏ ਆ, ਵੋਟਾਂ ਆ ਗਈਆਂ, ਇਹਨਾਂ ਨੇ ਉਹ ਕੀ ਆ ਨੂਰਾ ਕੁਸ਼ਤੀ ਖੇਡਣੀ ਆ, ਇਹ ਸਾਰੇ ਸ਼ੋਅ ਮੈਚ ਲਾਉਣਗੇ, ਉਧਰੋਂ ਉਹਨੇ ਵੀ ਮਾਰਨੇ ਆ, ਸਿਰਫ ਗੱਲਾਂ ਨਾਲ ਮਾਰ ਕੇ ਕੀ ਆ ਸਵਾਦ ਦੇਣਾ ਲੋਕਾਂ ਨੂੰ। ਅਸੀਂ ਘਰੇ ਬੈਠੇ ਕੀ ਆ ਮਿਰਚ ਮਸਾਲਾ ਜਿਹੜਾ ਇਹਨਾਂ ਦਾ ਲਾਉਣਾ ਉਹਦਾ ਸਵਾਦ ਲੈਂਦੇ ਆ। ਤੇ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜਿੰਨੇ ਇਹਨਾਂ ਨੇ ਮਸਲੇ ਆਖੇ ਆ, ਸ਼ਰੇਆਮ ਭਗਵੰਤ ਮਾਨ ਆਪ ਕੀ ਆ ਇਹ ਕਨਫੈਸ਼ਨ ਕਰੀ ਜਾਂਦਾ, ਉਹਦੇ 'ਚ ਕਹਿ ਰਿਹਾ ਕਿ ਮੇਰੇ ਕੋਲੇ ਹਾਂਜੀ ਇਹਨਾਂ ਦੇ ਸੁੱਖ ਵਿਲਾਸ ਦੇ ਕਾਗਜ਼ ਵੀ ਆ ਗਏ, ਮੇਰੇ ਕੋਲੇ ਇਹਦੇ ਕੀ ਆ ਸਾਰੀਆਂ ਬੱਸਾਂ ਦੇ ਦੋ ਨੰਬਰ ਦੀਆਂ ਦੇ ਕਾਗਜ਼ ਆ ਗਏ। ਉਹ ਜਦੋਂ ਸਾਰਾ ਕੁਝ ਹੈਗਾ ਫਿਰ ਅੰਦਰ ਦੇਣ ਦੇ ਵਿੱਚ ਹਰਜ ਕੀ ਆ? ਅੰਦਰ ਦੇ ਕੇ ਇੱਕ ਬਿੱਲ ਪਾਸ ਕਰਨਾ ਬਾਈ ਜੀ, ਇਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਜ਼ਬਤ ਕਰਕੇ ਕੀ ਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਨ ਦਾ ਇੱਕ ਬਿੱਲ ਵਿਧਾਨ ਸਭਾ ਲਿਆ ਸਕਦੀ ਆ, ਫਿਰ ਲੈ ਕੇ ਆਓ ਨਾ ਬਿੱਲ। ਜੇ ਤੁਹਾਨੂੰ ਪਤਾ ਕਿ ਇਕੱਤੀ ਹਜ਼ਾਰ ਕਰੋੜ ਰੁਪਈਆ ਨਹੀਂ, ਮੈਂ ਕਹਿਣਾ ਹੁਣ ਤਾਂ ਬਾਈ ਜੀ ਇੱਕ ਲੱਖ ਕਰੋੜ ਰੁਪਏ ਦੇ ਨੇੜੇ ਜਾਇਦਾਦ ਹੋਊ ਬਾਦਲ ਕੀ, ਤਾਂ ਉਹ ਜਾਇਦਾਦਾਂ ਜਿਹੜੀਆਂ ਤੁਹਾਨੂੰ ਪਤਾ ਬਣੀਆਂ ਨੇ ਉਹ ਕੋਈ ਇਮਾਨਦਾਰੀ ਨਾਲ ਬਣ ਨਹੀਂ ਸਕਦੀਆਂ। ਤਾਂ ਤੁਸੀਂ ਕਹਿੰਦੇ ਹੋ ਕਾਗਜ਼ ਪੱਤਰ ਤੁਹਾਡੇ ਕੋਲੇ ਸਾਰੇ ਆ ਗਏ ਆ, ਤੇ ਫਿਰ ਉਡੀਕਦੇ ਕਿਹਨੂੰ ਹੋ? ਇਹਦਾ ਮਤਲਬ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਇਹ ਹਿੱਸੇ ਪੱਤੀਆਂ ਲੈਣੀਆਂ ਨੇ, ਜਾਂ ਲੋਕਾਂ ਨੇ ਜਿਹੜਾ ਕੀ ਆ ਤਮਾਸ਼ਬੀਨ ਸਮਾਜ ਇੱਥੋਂ ਤੱਕ ਮਾ ਕੇ ਜਾ ਚੁੱਕੇ ਆ, ਸਮਾਜ ਨੂੰ ਸਮਝ ਚੁੱਕੇ ਆ।
ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਿਹਾ ਕਿ ਜੇਕਰ ਸਾਰੇ ਕਾਗਜ਼ ਨੇ ਤਾਂ ਤੁਸੀਂ ਚੁੱਪ ਕਰਕੇ ਕਾਰਵਾਈ ਕਰੋ, ਅੰਦਰ ਜੇਲ੍ਹਾਂ ਦੇ ਵਿੱਚ ਡੱਕੋ, ਤਾਂ ਇਸ ਤਰ੍ਹਾਂ ਦੇ ਨਾਲ ਪਬਲਿਕ ਦੇ ਵਿੱਚ ਦੱਸਣਾ, ਪਬਲਿਕ ਦੇ ਵਿੱਚ ਬੋਲਣਾ, ਪਬਲਿਕ ਦੇ ਵਿੱਚ ਥਾਪੀਆਂ ਮਾਰਨੀਆਂ, ਤਾਂ ਤੁਹਾਨੂੰ ਕੀ ਲੱਗਦਾ ਇਹ ਚੀਜ਼ ਵਾਹ ਵਾਹੀ ਖੱਟਣ ਦੇ ਲਈ ਜਾਂ ਕਿਉਂ ਕੀਤੀ ਜਾ ਰਹੀ ਆ?
ਵਾਹ ਵਾਹੀ ਨਹੀਂ ਖੱਟਣ ਨੂੰ ਬਾਈ ਜੀ, ਮੈਂ ਕਹਿੰਦਾ ਲੋਕਾਂ ਦੀ ਮਾਨਸਿਕਤਾ ਨੂੰ ਇਹ ਸਮਝ ਗਏ ਆ। ਹੁਣ ਇਹਨਾਂ ਨੂੰ ਇਹ ਪਤਾ ਵੀ ਲੋਕਾਂ ਨੂੰ ਘੇਰਨਾ ਕਿਵੇਂ ਆ, ਲੋਕਾਂ ਨੂੰ ਬੰਨਣਾ ਕਿਵੇਂ ਆ। ਹੁਣ ਸਾਰੇ ਕੰਜਰ ਨੇ, ਹੁਣ ਘੱਟ ਕੰਜਰ ਦੀ ਚੋਣ ਕਰਨੀ ਆ, ਹਰੇਕ ਬੰਦਾ ਕੀ ਕਰਦਾ ਸਿਰਫ ਆਪਦਾ ਜਿਹੜਾ ਕੰਜਰਪੁਣਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਬਾਦਲ ਕਿਹਾ ਤਾਂ ਹੁਣ ਜਿਨ੍ਹਾਂ ਦੀ ਇਹ ਗੱਲ ਕਰਦੇ ਆ, ਉਹ ਮੈਂ ਕਹਿੰਦਾ ਬਾਦਲ ਕਿਹਾ ਨੂੰ ਤਾਂ ਹੁਣ ਮਰੇ ਪਏ ਨੂੰ ਬਾਈ ਜੀ ਜਿੰਨਾ ਮਰਜ਼ੀ ਮੁੱਟ ਮਾਰੀ ਜਾਓ, ਹੁਣ ਬਾਦਲ ਕਿਆਂ ਨੂੰ ਢਾਉਣ ਦਾ ਤਾਂ ਫਾਇਦਾ ਹੀ ਕੋਈ ਨਹੀਂ, ਕਿਉਂਕਿ ਬਾਦਲ ਕਿਆਂ ਦੇ ਪੱਲੇ ਲੋਕਾਂ ਨੇ ਕੱਖ ਨਹੀਂ ਛੱਡਿਆ। ਆ ਕੌਂਕੇ ਵਾਲੇ ਕੇਸ ਨੇ ਜਮਾਂ ਹੀ ਭੂੰਜੇ ਲਾ ਤੇ, ਜਿੰਨਾ ਕੁ ਮਾਫੀ ਮੰਗ ਕੇ ਉੱਠ ਉੱਤੇ ਉੱਠਣ ਦੀ ਕੋਸ਼ਿਸ਼ ਕਰਦੇ ਸੀ ਉਹਨਾਂ ਕੁ ਮਾਰ ਕੇ ਕੀ ਆ ਕੌਂਕੇ ਵਾਲੇ ਕੇਸ ਨੇ, ਕਿਉਂਕਿ ਜਿਹੜੇ ਮੈਂ ਕਹਿੰਦਾ ਵੀ ਸਾਡੇ ਸ਼ਹੀਦ ਨੇ ਨਾ ਉਹ ਕਬਰਾਂ ਚੋਂ ਮਾ ਕੇ ਕੀ ਆ ਉੱਥੋਂ ਵੀ ਬੋਲਦੇ ਆ, ਠੀਕ ਹੈ ਨਾ। ਮੁਰਦੇ ਜਿਹੜੇ ਕਹਿੰਦੇ ਜਿਵੇਂ ਬਾਰ-ਬਾਰ ਉਠਾਏ ਜਾਣਗੇ ਕਬਰਾਂ ਚੋਂ ਪਿੰਜਰ, ਹਾਰ ਪਹਿਨਣ ਲਈ ਕਦੇ ਫੁੱਲਾਂ ਦੇ ਤੇ ਕਦੇ ਕੰਡਿਆਂ ਦੇ। ਤਾਂ ਉਹਨਾਂ ਚੀਜ਼ਾਂ ਨੇ ਕੀ ਆ ਬਾਦਲ ਕਿਆਂ ਨੂੰ ਤਾਂ ਪਹਿਲਾਂ ਹੀ ਮਾਰਿਆ ਪਿਆ, ਤਾਂ ਤੁਸੀਂ ਢਾਉਣੇ ਕਿਹਨੂੰ ਬਾਦਲ ਕਿਆਂ ਨੂੰ? ਜੇ ਢਾਉਣੇ ਆ ਪੰਜਾਬ ਦੇ ਡਰੱਗ ਤਸਕਰ ਢਾਓ। ਹੁਣ ਆਹ ਨਵਾਂ ਬਾਈ ਜੀ ਕੱਲ੍ਹ ਇੱਕ ਐਡ ਆਈ ਆ ਟ੍ਰਿਬਿਊਨ ਦੇ ਵਿੱਚ, ਜਿਹਦੇ ਤੇ ਬੜੀ ਵਿਚਾਰ ਚਰਚਾ ਹੋ ਰਹੀ ਆ, ਜਿਹਦੇ ਵਿੱਚ ਮਾ ਕੇ ਐਲੀਮੀਨੇਸ਼ਨ ਦੀ ਗੱਲ ਕਰ ਰਹੇ ਆ।
ਬੜੇ ਲੋਕਾਂ ਦਾ ਖਦਸ਼ਾ ਬਣਿਆ ਖੜਾ ਵੀ ਬਾਨਵੇਂ ਵਾਲੇ ਹਾਲਾਤ ਨਾ ਕਰ ਦੇਣ, ਪੰਜਾਬ ਦੇ ਨੌਜਵਾਨਾਂ ਨੂੰ ਕੀ ਹੈ ਚੱਕ ਕੇ ਖਪਾ ਦੇਣ, ਕਿਤੇ ਉਸੇ ਭੇਂਟ ਚੜਾ ਦੇਣ ਜਿਹੜੇ ਰਾਹ ਤੇ ਪਹਿਲਾਂ ਬਾਦਲਕਿਆਂ ਨੇ ਤੋਰੇ ਸੀ। ਇਹ ਕਦੇ ਬਿਆੰਤੇ ਬੁੱਚੜ ਵਾਲਾ ਕਹਿੰਦੇ, ਜਿਵੇਂ ਕਹਿੰਦੇ ਆ ਨਾ, ਉਹਦਾ ਫੇਸ ਲਾ ਕੇ ਗ- ਕੇ ਲੋਕ ਸ਼ੇਅਰ ਕਰ ਰਹੇ ਆ ਪੋਸਟਾਂ।
ਹੂੰ ਹੂੰ
ਮੈਂ ਤਾਂ ਇਹੀ ਕੀ ਆ ਖਦਸ਼ਾ ਲੋਕਾਂ ਦੇ ਦਿਮਾਗ 'ਚ ਕਿਉਂ? ਕਿਉਂਕਿ ਪਹਿਲਾਂ ਸਾਡੇ ਨਾਲ ਹੋਈ ਆ।
ਹੂੰ
ਸਪੈਸ਼ਲੀ ਦਾ ਟ੍ਰਿਬਿਊਨ 'ਚ ਕੱਲ੍ਹ ਦਾ ਚੈੱਕ ਕਰ ਲੈਣ, ਇੰਗਲਿਸ਼ ਟ੍ਰਿਬਿਊਨ, ਉਹਦੇ 'ਚ ਬੜਾ ਵੱਡਾ ਇਸ਼ਤਿਹਾਰ ਲੱਗਿਆ ਤੇ ਸੈਂਟਰ ਦੇ ਪੈਟਰਨ ਤੇ ਇਹਨਾਂ ਨੇ ਇਹ ਗੱਲ ਸ਼ਰੇਆਮ ਕਹਿ ਚੁੱਕੀ ਹੈ, ਜਿਹੜਾ ਮੈਂ ਕਿ ਹੈਗੇ ਵੀ ਗੈਂਗਸਟਰ ਜਿੱਤੇ ਜਿਹੜੇ ਇਹਨਾਂ ਦਾ ਚਾਹਣ ਵਾਲੇ ਜਿਹੜੇ ਮੈਂ ਕਿ ਹੈਗੇ ਆ ਪਨਾਹਗਾਰ ਨੇ, ਉਹਨਾਂ ਦਾ ਕਹਿੰਦਾ ਵੀ ਹੁਣ ਮਿਸ਼ਨ ਕਿ ਜਿਹੜਾ ਚੱਲਣਾਗਾ, ਐਲੀਮੀਨੇਸ਼ਨ ਮਿਸ਼ਨ ਜਿਹੜਾ ਸਟਾਰਟ ਕੀਤਾ ਇਹਨਾਂ ਨੇ, ਉਹਨਾਂ ਨੂੰ ਕੀ ਆ ਮੇਰੇ ਖਿਆਲ 'ਚ ਹੁਣ ਮੁੰਡੇ ਮਾਰੇ ਜਾਣਗੇ ਪੰਜਾਬ ਦੇ।
ਹੂੰ
ਤੇ ਉਹਦੇ ਤਹਿਤ ਮੈਂ ਕਹਿੰਦਾ ਕਿਸੇ ਨੂੰ ਵੀ ਚੱਕ ਕੇ ਖਪਾ ਦਿੱਤਾ ਜਾ ਸਕਦਾ। ਜਿਹੜੇ ਸਿਸਟਮ ਦੇ ਖਿਲਾਫ ਚੋਟ ਕਰਨ ਵਾਲੇ ਬੰਦੇ ਆ, ਆਉਣ ਵਾਲੇ ਟਾਈਮ 'ਚ ਤੁਹਾਨੂੰ ਉਹ ਵੀ ਥਿਆਉਣੇ ਨਹੀਂ, ਕਿਉਂਕਿ ਜਿਵੇਂ ਖਾਲੜੇ ਵਰਗੇ ਗਾਇਬ ਹੋਏ ਆ ਨਾ ਪੰਜਾਬ 'ਚ, ਉਹ ਗਾਇਬ ਹੋਣ ਦਾ ਖਦਸ਼ਾ ਅੱਜ ਵੀ ਹੋਇਆ ਖੜਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਜਿਹੜਾ ਕਾਨੂੰਨ ਦੀ ਗੱਲ ਕੀਤੀ ਗਈ ਆ, ਉਹ ਛੋਟੀ ਮੋਟੀ ਗੱਲ ਨਹੀਂ ਹੈ।
ਹੂੰ
ਯਾਰ ਤੁਸੀਂ ਉਹਨਾਂ ਨੂੰ ਮੌਕਾ ਕਿਉਂ ਨਹੀਂ ਦਿੰਦੇ ਜਿਹੜੇ ਪੰਜਾਬ ਦੇ ਨੌਜਵਾਨ ਨੇ? ਤੁਸੀਂ ਮੈਂ ਕਹਿੰਦਾ ਓਪਨਲੀ ਅਖਬਾਰਾਂ 'ਚ ਇਸ਼ਤਿਹਾਰ ਲਾਓ ਵੀ ਜਿਹੜਾ ਬੰਦਾ ਸੁਧਰਨਾ ਚਾਹੁੰਦਾ ਅਸੀਂ ਉਹਨੂੰ ਕੋਆਪਰੇਟ ਕਰਾਂਗੇ, ਚਾਹੇ ਗੈਂਗਸਟਰ ਆ, ਚਾਹੇ ਕੋਈ ਚਿੱਟੇ ਵਾਲੇ ਰਾਹ ਤੇ ਪਿਆ ਹੋਇਆ, ਅਸੀਂ ਉਹਨਾਂ ਨੂੰ ਕੀ ਇੱਕ ਮੌਕਾ ਦੇਣਾ ਚਾਹੁੰਦੇ ਆ। ਕੋਈ ਮੌਕਾ ਦਿੱਤਾ ਅੱਜ ਤੱਕ ਇਹ ਸਰਕਾਰ ਨੇ? ਹੁਣ ਸਿਰਫ ਗੋਲੀ ਮਾਰਨ ਦਾ, ਜਿਵੇਂ ਕੀ ਆ ਗੋਲੀ ਵਾਲੀ ਪਾਲਿਸੀ ਮਾ ਕੇ ਪਹਿਲਾਂ ਆਈ ਸੀ ਰਬੈਰੋ ਵਰਗਿਆਂ ਨੇ ਜਾਂ ਉਹਨਾਂ ਨੇ ਕੇਪੀਐਸ ਗਿੱਲ ਵਰਗੇ ਲੈ ਕੇ ਆਏ ਸੀ, ਉਹੀ ਨੀਤੀ ਕੀ ਆ ਉਦੋਂ ਵੀ ਮਾੜੀ ਘਾਤਕ ਨੀਤੀ ਸਾਬਤ ਹੋ ਸਕਦੀ ਆ ਪੰਜਾਬ ਦੀ ਖਦਸ਼ਾ ਲੋਕਾਂ ਦਾ, ਜੇਕਰ ਇਹਨਾਂ ਦੀ ਨੀਅਤ ਕੀ ਆ ਉਹੀ ਹੋਈ ਜਿਹੜੀ ਉਹਨਾਂ ਦੀ ਨੀਅਤ ਸੀ।
ਹੂੰ ਹੂੰ ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸ ਦਿਓ, ਤੁਸੀਂ ਵੀ ਸੁੱਖ ਵਿਲਾਸ ਦੀ ਗੱਲ ਕਰੀ ਆ, ਇਦੋਂ ਕੁਛ ਕੁ ਸਮਾਂ ਪਹਿਲਾਂ ਕੁਲਦੀਪ ਧਾਲੀਵਾਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਹ ਸੁੱਖ ਵਿਲਾਸ ਬਾਰੇ ਬੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ, ਬੜਾ ਤੰਜ ਜਿਹੜੇ ਹੈਗਾ ਕੱਸੇ ਜਾਂਦੇ ਆ। ਉਸ ਸੁੱਖ ਵਿਲਾਸ ਦਾ ਹਾਲੇ ਤੱਕ ਕੁਝ ਬਣਿਆ ਕਿ ਉਹ ਵੀ ਬਸ ਟਿੱਪਣੀਆਂ ਕਰ ਕਰਨ ਜੋਗਾ ਹੀ ਸਾਰਾ ਸਿਸਟਮ ਰਹਿ ਗਿਆ?
ਬਾਈ ਜੀ ਮੈਂ ਕਹਿੰਦਾ ਟਿੱਪਣੀਆਂ ਨਹੀਂ, ਜਿਹੜਾ ਇਹ ਕੰਮ ਕੀਤਾ ਜਾਂਦਾ ਨਾ, ਤੁਸੀਂ ਸਮਝੋ ਵੀ ਇਹ ਸੋਸ਼ਲ ਮੀਡੀਆ ਤੇ ਫੇਮ ਲੈਣ ਵਾਸਤੇ ਤੇ ਲੋਕਾਂ ਨੂੰ ਕੀ ਆ, ਮੈਂ ਕਹਿੰਦਾ ਜਿਵੇਂ ਨਾ ਚੋਰ ਹੁੰਦਾ, ਮੈਂ ਅਕਸਰ ਇੱਕ ਗੱਲ ਸੁਣਾਉਣਾ ਹੁੰਦਾ ਵੀ ਟੱਲੀ ਵਾਲੇ ਚੋਰ ਕੀ ਕਰਦੇ ਸੀ ਪਹਿਲਾਂ, ਵੀ ਮੱਝਾਂ ਖੋਲ ਕੇ ਕਹਿੰਦੇ ਵੀ ਮੱਝ ਦੇ ਗਲ 'ਚ ਨਾ ਟੱਲੀ ਬੰਨ੍ਹ ਦਿੰਦੇ ਸੀ, ਵੀ ਜਿਹੜਾ ਮੈਂ ਕਿ ਚੋਰ ਦੇ ਗਲ 'ਚ ਮੈਂ ਕਿ ਹੁੰਦੀ ਚੋਰ ਲੈ ਕੇ ਜਾਊਗਾ, ਟੱਲੀਆਂ ਖੜਕਣਗੀਆਂ, ਲੋਕਾਂ ਨੂੰ ਪਤਾ ਲੱਗ ਜੂ।
ਹੂੰ ਹੂੰ ਹੂੰ
ਤਾਂ ਸਾਰੀਆਂ ਟੱਲੀਆਂ ਮੱਝਾਂ ਦੀਆਂ ਖੋਲ ਕੇ ਚੋਰ ਤਾਂ ਮੱਝਾਂ ਲੈ ਕੇ ਹੋਰ ਰਸਤੇ ਲੰਘ ਜਾਂਦੇ, ਇੱਕ ਚੋਰ ਨੂੰ ਫੜਾ ਕੇ ਟੱਲੀਆਂ ਦੂਜੇ ਰਾਹ ਟਪਾ ਦਿੰਦੇ ਸੀ।
ਹੂੰ
ਇਹੀ ਪਾਲਿਸੀ ਕੀ ਇਹ ਕਰ ਰਹੇ ਆ ਹੁਣ।
ਹੂੰ
ਜਿਹੜੀ ਕਹਿੰਦਾ ਚਾਦਰ ਵਾਲਾ ਚੁਟਕਲਾ ਬੜਾ ਮਸ਼ਹੂਰ ਹੋਇਆ ਸੀਐਮ ਸਾਹਿਬ ਦਾ, ਵੀ ਚਾਦਰ ਫੜ ਕੇ ਖੜਦੇ ਆ, ਉਹਦੇ ਥੱਲੇ ਦੀ ਟੱਪੀ ਜਾਂਦੇ ਆ।
ਹਾਂ ਹੂੰ
ਹੁਣ ਚਾਦਰ ਕਿਤੇ ਹੁਣ ਵਾਲੀ ਚਾਦਰ ਚੋਰਾਂ ਕੋਲ ਤਾਂ ਨਹੀਂ ਆ ਗਈ।
ਹੂੰ
ਰੌਲਾ ਤਾਂ ਜਿਹੜੀ ਦੂਜੇ ਤੇ ਟਿੱਪਣੀ ਲਾਉਣੀ ਉਹ ਤੁਹਾਡੇ ਤੇ ਵੀ ਲੱਗਦੀ ਆ, ਕਿਉਂਕਿ ਰਿਸ਼ਵਤ ਅੱਜ ਨਹੀਂ ਬੰਦ ਹੋਈ, ਚਿੱਟਾ ਅੱਜ ਵੀ ਚੱਲੀ ਜਾਂਦਾ।
ਹੂੰ
ਤਾਂ ਫਿਰ ਚਾਦਰ ਵਾਲੇ ਜਿਹੜੇ ਚੋਰ ਅੱਜ ਵੀ ਸ਼ੱਕੀ ਹੋਏ ਖੜੇ ਆ, ਜਿਵੇਂ ਜਿਨ੍ਹਾਂ ਨੂੰ ਚਾਦਰ ਫੜਾਤੀ ਲੋਕਾਂ ਨੇ, ਹੁਣ ਉਹ ਚੋਰ ਕੀ ਆ ਕਿੰਨੇ ਕਮਾ ਕੇ ਸਾਫ਼ ਸੁਥਰੇ ਹੈਗੇ ਆ ਹੁਣ, ਕਿਉਂਕਿ ਜੇ ਸਾਫ਼ ਸੁਥਰੇ ਤਾਂ ਮੰਨੀਏ ਜੇ ਸਾਰਾ ਕੁਝ ਬੰਦ ਹੋ ਜਾਂਦਾ।
ਹੂੰ ਹੂੰ
ਹੁਣ ਇਹ ਚਾਦਰ ਨੂੰ ਚੋਰਾਂ ਥੱਲੋਂ ਦੂਜੇ ਨੂੰ ਚੋਰ ਚੋਰ ਕਹਿਣ ਨਾਲ ਬਾਈ ਜੀ ਮੈਂ ਕਹਿਣਾ ਆਪਦਾ ਦਾਮਨ ਸਾਫ਼ ਨਹੀਂ ਹੁੰਦਾ।
ਹੂੰ
ਜਦੋਂ ਪੰਜਾਬ ਦੇ ਵਿੱਚ ਕਚਹਿਰੀਆਂ ਦੇ ਵਿੱਚ ਅੱਜ ਜਾ ਕੇ ਤਲਵੰਡੀ ਸਾਬੋ ਦੇ ਵਿੱਚ ਤੁਸੀਂ ਮੈਂ ਕਿ ਰਜਿਸਟਰੀ ਕਰਾਉਣੀ ਹੋਵੇ ਬਾਈ ਜੀ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਲੱਗਦਾ ਮਾੜੇ ਤੋਂ ਮਾੜੀ ਰਜਿਸਟਰੀ ਕਰਾਉਣ ਦਾ। ਐਨਓਸੀ ਵਾਲਾ ਜਿਹੜਾ ਕੀ ਆ ਫੋਕਾ ਮੈਂ ਕਿ ਇਹਨਾਂ ਨੇ ਵਿੱਚ ਬਾੜ ਰੱਖਿਆ ਕੰਮ, ਮੈਂ ਕਹਿਣਾ ਐਨਓਸੀ ਦੀ ਕੀ ਲੋੜ ਆ? ਤਹਿਸੀਲਦਾਰ ਨੇ ਮੋਹਰ ਲਾਉਣੀ ਆ, ਦੇਣ ਵਾਲੇ ਤੇ ਲੈਣ ਵਾਲੇ ਨੇ ਮੈਂ ਕਿਹਾ ਆਪਦੀ ਪ੍ਰਾਪਰਟੀ ਦੇ ਕੀ ਆ ਉਹਨੇ ਦੇਖਣਾ ਵੀ ਵੈਰੀਫਾਈ ਕਰਨਾ ਵੀ ਪ੍ਰਾਪਰਟੀ ਸਹੀ ਆ, ਉਹਨੇ ਸਿਰਫ ਮੋਹਰ ਲਾਉਣੀ ਆ। ਐਨਓਸੀ ਦੇ ਨਾਂ ਦੇ ਥੱਲੇ ਉੱਤੇ ਆੜ ਦੇ ਥੱਲੇ ਦੋ ਨੰਬਰ ਦੀਆਂ ਐਨਓਸੀਆਂ ਵੀ ਜਾਰੀ ਕੀਤੀਆਂ, ਕੱਲੀ ਤਲਵੰਡੀ ਸਾਹਿਬ ਨੇ ਪੂਰੇ ਪੰਜਾਬ 'ਚ ਜਾਰੀ ਹੋਈਆਂ, ਤੇ ਕਈ ਥਾਵਾਂ ਤੇ ਬਿਨਾਂ ਐਨਓਸੀ ਤੋਂ ਤਹਿਸੀਲਦਾਰ ਸਰੇਆਮ ਰਜਿਸਟਰੀਆਂ ਕਰੀ ਜਾਂਦੇ ਆ। ਤੇ ਮੈਂ ਕਹਿਣਾ ਵੀ ਜਿਹੜੀ ਚਾਦਰ ਹੈਗੀ ਆ ਉਹ ਮੈਂ ਸਾਨੂੰ ਤਾਂ ਇਹ ਖਦਸ਼ਾ ਹੁੰਦਾ ਵੀ ਅੱਜ ਵੀ ਚੋਰਾਂ ਕੋਲ ਹੀ ਆ, ਠੀਕ ਹੈ ਨਾ। ਹਾਂ ਬਦਲਤੇ ਆ ਉਹ ਜਿਹੜੀ ਚਾਦਰ ਵਾਲਾ ਮੈਂ ਕਿ ਚੁਟਕਲਾ ਹੈਗਾ ਭਗਵੰਤ ਮਾਨ ਜੀ, ਇੱਕ ਵਾਰੀ ਮੈਂ ਕਹਿਣਾ ਆਪਦੇ ਤੇ ਲਾ ਕੇ ਦੇਖੋ, ਜਿਹਦਾ ਪੰਜਾਬ ਦੇ ਵਿੱਚ ਹਾਲਾਤ ਸੁਧਰੇ ਆ, ਤੁਸੀਂ ਰੋਜ਼ ਪੰਜਾਬ 'ਚ ਤੁਰੇ ਫਿਰਦੇ ਹੋ, ਮੈਂ ਕਿ ਕੈਮਰਾ ਕੈਮਰੇ ਦੀ ਅੱਖ ਤੋਂ ਦਿਖਾ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿਸੇ ਚੀਜ਼ ਦਾ ਫਰਕ ਪਿਆ। ਤੁਸੀਂ ਜਿਹੜੀ ਗੱਲ ਕੀਤੀ ਧਾਲੀਵਾਲ ਚਾਹੇ ਹੋਏ, ਜਿਹੜਾ ਬੰਦਾ ਕੋਈ ਕਰਨ ਦੀ ਸੋਚੂਗਾ ਵੀ।
ਮਾਨ ਕਹਿੰਦੇ ਨੇ ਕਿ ਰੰਗਲੇ ਰੰਗਲੇ ਪੰਜਾਬ ਦੇ ਅਸਰ ਦੱਸਣੇ ਸ਼ੁਰੂ ਹੋ ਗਏ, ਕਹਿੰਦੇ ਟਰੋਫੀ ਸਾਡੀ ਸਰਕਾਰ ਦੇ ਵਿੱਚ ਹੀ ਆਈ ਹੈ ਜਿਹੜੀ ਯੂਨੀਵਰਸਿਟੀ ਨੇ ਚੱਕੀ ਆ, ਹਾਲਾਂਕਿ ਯੂਨੀਵਰਸਿਟੀ ਪੱਚੀ ਸਾਲਾਂ ਤੋਂ ਚੱਕਦੀ ਹੁੰਦੀ। ਪਰ
ਬਾਈ ਜੀ ਉਹ ਲਗਾਤਾਰ ਪੱਚੀ ਸਾਲਾਂ ਤੋਂ ਆ ਰਹੀ ਆ। ਮੈਂ ਕਹਿਣਾ ਵੀ ਤੁਸੀਂ ਪਲੇਅਰਾਂ ਦਾ ਮਾ ਕੇ ਆਉਣ ਵਾਲਾ ਮਾ ਕੇ ਜਿੰਨਾ ਕਿ ਪਲੇਅਰ ਮਾ ਕੇ ਹੁਣ ਆਪਣੇ ਪੰਜਾਬ ਦੇ ਜਿਹੜੇ ਪਿੱਛੇ ਜੇ ਸਾਰੇ ਪਲੇਅਰਾਂ ਨੇ ਬਾਈਕਾਟ ਕਰਤਾ ਸੀ, ਠੀਕ ਹੈ ਨਾ, ਉਹ ਸਾਰੇ ਮਾ ਕੇ ਜਿਹੜੇ ਇਹਨਾਂ ਨੇ ਮਾ ਕੇ ਨਾਮ ਦੀ ਰਾਸ਼ੀ ਘੋਸ਼ਿਤ ਕੀਤੀ ਸੀ, ਦੂਜੇ ਸਟੇਟਾਂ ਨੂੰ ਦੇਖ ਕੇ ਸਾਡੇ ਸਟੇਟ ਨੇ ਕਿੰਨਾ ਕੁ ਨਾਮ ਰੱਖਿਆ ਸੀ, ਉਹ ਇੰਨੇ ਕੁ ਵਿਚਾਰੇ ਮਾ ਕੇ ਪਰੇਸ਼ਾਨ ਸੀਗੇ। ਕਿਉਂਕਿ ਦੇਖੋ ਇਕੱਲੇ ਮੈਂ ਨਾਮ ਦੀ ਵੀ ਗੱਲ ਨਹੀਂ ਕਰਦਾ ਬਾਈ ਜੀ, ਮੈਂ ਕਹਿਣਾ ਵੀ ਪਲੇਅਰਾਂ ਨੂੰ ਕਿੱਥੇ ਤੁਸੀਂ ਫੈਸਿਲਿਟੀ ਦਿੰਦੇ ਹੋ। ਮੇਰੀ ਚਲੋ ਇੱਕ ਦੋ ਵਾਰ ਗੱਲ ਹੋਈ ਹੈ, ਇਹਨਾਂ ਦੇ ਬੜੇ ਵਧੀਆ ਮੰਤਰੀ ਨੇ ਮੀਤ ਹੇਅਰ ਜੀ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਗੱਲ ਕੀਤੀ ਯਾਰ ਸੌ ਕਰੋੜ ਦਾ ਬਜਟ ਆ, ਮੈਂ ਇਹ 'ਚ ਕੀ ਕਰਦੇ ਆ। ਮੈਂ ਵੀ ਕਹਿਣਾ ਸੌ ਕਰੋੜ ਦੇ ਬਜਟ ਨਾਲ ਪੰਜਾਬ ਦੇ ਵਿੱਚ ਸਪੋਰਟਸ ਨੂੰ ਕੀ ਆ ਮੈਂ ਕਿ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਤੇ ਉਹ ਕਹਿੰਦੇ ਪੰਜ ਸੌ ਕਰੋੜ ਦਾ ਘੱਟੋ ਘੱਟ ਬਜਟ ਹੋਵੇ। ਮੈਂ ਉਹਨਾਂ ਨਾਲ ਇੱਕ ਗੱਲ ਅਸੀਂ ਵੀ ਸਾਂਝੀ ਕੀਤੀ ਸੀ, ਮੈਂ ਕਿਹਾ ਪੰਜਾਬ ਦੇ ਵਿੱਚ ਕਿੰਨੇ ਡੇਰੇ ਆ, ਕਿੰਨੇ ਬਾਬੇ ਆ, ਉਹਨਾਂ ਦਾ ਵਿਰੋਧ ਕਰਨ ਦੀ ਲੋੜ ਨਹੀਂ, ਉਹਨਾਂ ਨੂੰ ਵਿੰਗ ਬਣਾ ਕੇ ਦੇ ਦਿਓ ਨਾ ਵੀ ਖੁਰਾਕ ਦਿਓ ਭਾਈ ਮੁੰਡਿਆਂ ਨੂੰ, ਤੇ ਉਹਨਾਂ ਦਾ ਵੀ ਨਾਂ ਹੋਊਗਾ ਪੰਜਾਬ ਦੇ ਵਿੱਚ। ਬਾਈ ਜੀ ਮੈਂ ਕਹਿਣਾ ਇੰਨਾ ਕੁ ਦੁੱਧ ਘਿਓ ਤਾਂ ਹੈਗਾ ਹੀ ਆ ਨਾ, ਦੁੱਧ ਘਿਓ ਕੀ ਆ, ਲੱਗ ਕਿੱਥੇ ਰਿਹਾ, ਲੋਕਾਂ ਦੇ ਢਿੱਡ ਵਧੀ ਜਾਂਦੇ ਆ, ਤੇ ਉਹੀ ਪਲੇਅਰਾਂ ਨੂੰ ਜੇ ਲੱਗਣਗੇ, ਮੈਂ ਕਹਿਣਾ ਜੇ ਲਾ ਕੌਣ ਸਕਦੇ ਆ, ਇਹ ਜਿਹੜੇ ਡੇਰਿਆਂ ਦੇ ਲੰਬੜਦਾਰ ਬੈਠੇ ਆ, ਕੋਈ ਚੰਗੇ ਮਾ ਕੇ ਹੋਰ ਬਥੇਰੇ ਗੁਰੂ ਘਰ ਚੱਲਦੇ ਆ, ਬਾਬਿਆਂ ਦੇ ਕੋਲੇ ਹੈਗੇ ਆ, ਠੀਕ ਹੈ ਨਾ, ਉਹਨਾਂ ਕੋਲੇ ਜਾ ਕੇ ਗੱਲ ਕਰਨ ਵੀ ਤੁਸੀਂ ਆ ਮੁੰਡਿਆਂ ਨੂੰ ਭਾਈ ਖੁਰਾਕ ਦਿਓ, ਵਿੰਗ ਡੇਰਿਆਂ ਦੇ ਨਾਲ ਅਟੈਚ ਕਰ ਦੇਣ। ਮੈਂ ਕਹਿਣਾ ਮਾਝੇ ਦੁਆਬੇ 'ਚ ਬਾਈ ਜੀ ਐਡੇ ਵੱਡੇ ਵੱਡੇ ਡੇਰੇ, ਕਰੋੜਾਂ ਰੁਪਈਆ ਉੱਥੇ ਚੜ੍ਹਦਾ, ਉਹ ਲੋਕ ਤਿਆਰ ਨੇ। ਸਰਕਾਰ ਨੂੰ ਸਿਰਫ ਮੈਂ ਕਹਿਣਾ ਪੰਜਾਬ ਦੇ ਵਿੱਚ ਸੋਰਸ ਜ਼ਰੂਰੀ ਨਹੀਂ, ਤੁਸੀਂ ਮੈਂ ਕਿ ਲੋਕਾਂ ਦੇ ਕੀ ਆ ਖੂਨ ਚੂਸ ਕੇ ਪੈਸਾ ਲੋਕਾਂ ਦੇ ਉੱਤੇ ਲਾਉਣਾ। ਬੜੇ ਲੋਕਾਂ ਕੋਲੇ ਪੈਸਾ ਹੈਗਾ, ਉਹ ਲੋਕ ਕੀ ਆ ਹੁਣ ਕਰਦੇ ਕੀ ਆ, ਮੇਲੇ ਲਾ ਲਈਆਂ ਜੀ, ਹੋਰ ਲਾਲੇ ਖਾਮ ਖਾ ਦੇ ਭੰਡਾਰੇ ਹੋਈ ਜਾਂਦੇ ਆ, ਉਹ ਸਹੀ ਥਾਂ ਤੇ ਨਹੀਂ ਲੱਗਦਾ। ਮੈਂ ਇਸੇ ਕਰਕੇ ਕਹਿਣਾ ਵੀ ਜਿਹੜਾ ਪੈਸਾ ਹੈਗਾ ਉਹ ਬੜੇ ਤਰੀਕੇ ਹੈਗਾ, ਪਾਲਿਸੀਆਂ ਨੀਤੀਆਂ ਬੜੀਆਂ ਹੈਗੀਆਂ ਨੇ। ਡਰੱਗ ਦੇ ਉੱਤੇ ਮੈਂ ਚੈਲੰਜ ਕਰਦਾ ਬਾਈ ਜੀ, ਮੈਂ ਇੱਕ ਛੋਟੀ ਜਿਹੀ ਪਾਲਿਸੀ ਲੈ ਕੇ ਕਈ ਮਿਨਿਸਟਰਾਂ ਨੂੰ ਮਿਲਿਆ, ਆਪ ਵਾਲਿਆਂ ਨੂੰ, ਜੋ ਇਹਨਾਂ ਨਾਲ ਗੱਲ ਕੀਤੀ ਕਿ ਇਸ ਪਾਲਿਸੀ ਦੇ ਨਾਲ ਪੰਜਾਬ ਦੇ ਵਿੱਚ ਪੁਰਾਣੇ ਤਾਂ ਨਹੀਂ ਪਰ ਨਵੇਂ ਬੱਚਿਆਂ ਨੂੰ ਮੈਂ ਕਹਿਣਾ ਵੀ ਬਿਲਕੁਲ ਜ਼ੀਰੋ ਪਰਸੈਂਟ ਤੇ ਆ ਸਕਦੀ ਆ, ਨਵੇਂ ਬੱਚੇ ਨਸ਼ੇ ਤੇ ਨਹੀਂ ਲੱਗਣਗੇ। ਜਦੋਂ ਉਹਨਾਂ ਦੇ ਮਿਨਿਸਟਰਾਂ ਨਾਲ ਗੱਲ ਕੀਤੀ, ਹੋਰ ਬੰਦਿਆਂ ਨਾਲ ਗੱਲ ਕੀਤੀ, ਤਾਂ ਉਹ ਸਾਰੇ ਕੀ ਆ ਸਿਰਫ ਆਪਦੀ ਬੱਲੇ ਬੱਲੇ ਕਰਾਉਣ ਤੱਕ ਸੀਮਤ ਆ, ਬਸ ਉਸ ਪ੍ਰੋਜੈਕਟ ਨੂੰ ਕੋਈ ਵੀ ਲੋਕਾਂ 'ਚ ਲਿਜਾਣ ਨੂੰ ਤਿਆਰ ਨਹੀਂ। ਉਹ ਪ੍ਰੋਜੈਕਟ ਸਾਰਾ ਪੁਰਾਣ ਤੇ ਪਰਵਰਿਸ਼ ਦੀ ਕੋਸ਼ਿਸ਼ ਕਰ ਰਹੇ ਆ ਕੋਈ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਲੈ ਕੇ ਆਉਣ ਦੀ, ਪਰ ਸਰਕਾਰ ਨਾਲ ਜਦੋਂ ਗੱਲ ਕੀਤੀ ਸਰਕਾਰ ਦੀ ਨਿਰਾਸ਼ਤਾ ਇੰਨੀ ਕੁ ਝਲਕੀ। ਮੈਂ ਚੈਲੰਜ ਕਰਦਾ ਬਾਈ ਜੀ, ਜੇ ਪੰਜਾਬ ਦੇ ਪੇਰੈਂਟਸ ਨੂੰ ਸਹੀ ਪੇਰੈਂਟਿੰਗ ਕਰਨੀ ਆ ਜੇ ਪਰਵਰਿਸ਼, ਸਭ ਤੋਂ ਵੱਡੀ ਜ਼ਿੰਮੇਵਾਰ ਉਹ ਆ, ਸਾਨੂੰ ਪਰਵਰਿਸ਼ ਕਰਨੀ ਨਹੀਂ ਆਈ ਬੱਚਿਆਂ ਦੀ। ਤੇ ਦੂਸਰਾ ਜਿਹੜਾ ਹੈਗਾ ਬੱਚਿਆਂ ਨੂੰ ਪ੍ਰਣ ਕਿਵੇਂ ਕਰਾਉਣਾ, ਕਿਸ ਚੀਜ਼ ਵਾਸਤੇ ਕਰਾਉਣਾ, ਇੱਕ ਬੜੀ ਸਿੰਪਲ ਜੀ ਮਾ ਕੇ ਨੀਤੀ ਸੀਗੀ ਜਿਹਦੇ ਵਾਸਤੇ ਸਿਰਫ ਅਸੀਂ ਇਹਨਾਂ ਤੋਂ ਐਜੂਕੇਸ਼ਨ ਡਿਪਾਰਟਮੈਂਟ ਦਾ ਤੇ ਹੈਲਥ ਡਿਪਾਰਟਮੈਂਟ ਦਾ ਸਾਥ ਮੰਗਦੇ ਸੀ, ਜਿਹਦੇ ਵਾਸਤੇ ਸਾਨੂੰ ਅਜੇ ਤੱਕ ਕੀ ਇਹ ਸਰਕਾਰ ਨੇ ਹਾਂ ਨਹੀਂ ਕੀਤੀ। ਅਸੀਂ ਕਿਹਾ ਸੀ ਅਸੀਂ ਯਾਰ ਮੈਂ ਕਿ ਸਾਲ ਦੋ ਸਾਲ ਅਸੀਂ ਮੈਂ ਕਿ ਸਿਰਫ ਉਸੇ ਪ੍ਰੋਜੈਕਟ ਤੇ ਕੰਮ ਕਰਾਂਗੇ, ਤੇ ਪ੍ਰੋਜੈਕਟ ਜਦੋਂ ਮੈਂ ਕਿ ਛੇ ਮਹੀਨਿਆਂ ਬਾਅਦ ਕਾਮਯਾਬ ਹੋਊਗਾ ਅਸੀਂ ਕਹਾਂਗੇ ਕਿ ਸਰਕਾਰ ਨੇ ਕਾਮਯਾਬ ਕੀਤਾ, ਸਰਕਾਰ ਦੀ ਪ੍ਰਾਪਤੀ ਆ। ਪਰ ਉਸ ਵਾਸਤੇ ਵੀ ਸਰਕਾਰ ਕਹਿੰਦੀ ਨਹੀਂ ਜੀ ਸਾਨੂੰ ਇਕੱਲੀ ਮਸ਼ਹੂਰੀ ਚਾਹੀਦੀ ਆ, ਬੱਲੇ ਬੱਲੇ ਸ਼ੁਰੂ ਦੇ ਵਿੱਚ ਮੈਂ ਕਿ ਪ੍ਰੋਜੈਕਟ ਸਾਡੇ ਨਾਂ ਤੇ ਲਾਂਚ ਹੋਊ, ਅਸੀਂ ਆਪਦੇ ਬੰਦੇ ਫਿੱਟ ਕਰਾਂਗੇ, ਸਾਡੇ ਹਿਸਾਬ ਨਾਲ ਚੱਲੂਗਾ। ਪਰ ਜਦੋਂ ਸਰਕਾਰ ਦਾ ਨਾਂ ਆ ਗਿਆ, ਮੈਨੂੰ ਪਤਾ ਲੋਕਾਂ ਨੇ ਉਹ ਪ੍ਰੋਗਰਾਮ ਨੂੰ ਐਕਸੈਪਟ ਹੀ ਨਹੀਂ ਕਰਨਾ, ਕਿਉਂਕਿ ਲੋਕਾਂ ਨੂੰ ਨਫ਼ਰਤ ਇਹਨਾਂ ਨਾਲ ਬਹੁਤ ਜ਼ਿਆਦਾ ਹੋ ਚੁੱਕੀ ਹੈ ਨਵੀਂ ਸਰਕਾਰ ਨਾਲ ਵੀ, ਕਿਉਂਕਿ ਲੋਕਾਂ ਦਾ ਦਿਲ ਜਿੰਨਾ ਇਹਨਾਂ ਨੇ ਤੋੜਿਆ, ਉਹ ਤਾਂ ਚੋਰ ਸੀ ਅਸੀਂ ਮੰਨਦੇ ਸੀ। ਇਹਨਾਂ ਨੂੰ ਤਾਂ ਉਹੀ ਗੱਲ ਵੀ ਚੋਰਾਂ ਦੇ ਭੁਲੇਖੇ ਨਹੀਂ ਮੈਂ ਮੈਂ ਕਿ ਸਾਧਾਂ ਦੇ ਲੱਗ ਗਈ, ਉਹ ਵੀ ਨਿਕਲ ਕੇ ਠੱਗ ਨਹੀਂ ਮੈਂ ਰੋਵਾਂ ਕਿਹਦੇ ਗਲ ਲੱਗ, ਲੋਕਾਂ ਨਾਲ ਤਾਂ ਉਹ ਹਾਲਾਤ ਆ ਨਾ। ਇਸ ਕਰਕੇ ਡਰਾਮੇਬਾਜ਼ੀ ਜਿਹੜੀ ਹੈਗੀ ਆ ਇਹ ਬੰਦ ਕਰਕੇ ਜੇ ਠੋਸ ਕੰਮ ਕਰਨਗੇ ਤਾਂ ਠੀਕ ਆ, ਨਹੀਂ ਲੋਕਾਂ ਨੇ ਜੇ ਪਹਿਲੇ ਵੀ ਤੋਰ ਤੇ ਲੋਕ ਇਹਨਾਂ ਨੂੰ ਵੀ ਤੋਰ ਦੇਣਗੇ।
ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਰੁਪਿੰਦਰ ਵੀਰ ਹੋਰੀ ਸੀ, ਗੱਲਬਾਤ ਉਸ ਟਵੀਟ ਦੇ ਬਾਰੇ ਕੀਤੀ ਹੈ, ਗੱਲਬਾਤ ਉਸ ਟਿੱਪਣੀ ਤੇ ਕੀਤੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭਗਵੰਤ ਸਿੰਘ ਮਾਨ, ਸੀਐਮ ਭਗਵੰਤ ਸਿੰਘ ਮਾਨ ਤੇ ਕੀਤੀ ਗਈ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਹੈਗਾ ਅੱਜ ਤਾਂ ਅੱਜ ਸਵੇਰ ਜਿਹੜਾ ਹੈਗਾ ਟਵੀਟ ਕੀਤਾ ਗਿਆ, ਤਾਂ ਟਵੀਟ ਕਰਕੇ ਖੁੱਲ੍ਹਾ ਸੱਦਾ ਜਿਹੜਾ ਦਿੱਤਾ ਗਿਆ ਕਿ ਕੋਈ ਗੱਲ ਨਹੀਂ ਭਾਈ, ਤੁਸੀਂ ਮੇਰੇ ਉੱਪਰ ਕੇਸ ਕੀਤਾ ਕੋਈ ਦਿੱਕਤ ਨਹੀਂ, ਮੈਂ ਹਰ ਹਫਤੇ ਜਿਹੜੀ ਹੈਗੀ ਉਹ ਪੇਸ਼ੀ ਪਵਾਇਆ ਕਰੂੰਗਾ ਤੇ ਤੁਹਾਡੇ ਜਿਹੜੇ ਵੀ ਖੁਲਾਸੇ ਮੇਰੇ ਕੋਲ ਹੈ ਤੁਹਾਡੀਆਂ ਜ਼ਮੀਨਾਂ ਤੇ ਤੁਹਾਡੀਆਂ ਜਾਇਦਾਦ ਜਾਇਦਾਦਾਂ ਦੇ, ਤਾਂ ਉਹ ਮੈਂ ਜਿਹੜੇ ਹੈਗਾ ਸਾਰੇ ਲੋਕਾਂ ਦੇ ਸਾਹਮਣੇ ਰੱਖੂੰਗਾ। ਤੁਸੀਂ ਜੁੜੇ ਰਹੋ rmb television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।